ਪਹੁੰਚੇ ਹੋ ਜਿਹੜੇ ਆਪਣੇ ਅਖਿਲ ਖੇੜਾ ਐਮਸੀ ਜੀ ਤੇ ਜਿਹੜੇ ਯੁਵਰਾਜ ਖੇੜਾ ਜੀ ਦੇ ਨਿਵਾਸ ਸਥਾਨ ਤੇ, ਕੀ ਸਰਾਜ ਦਾ ਪ੍ਰੋਗਰਾਮ?
ਹਾਂ ਬਈ, ਮੈਂ ਤੇ ਜ਼ਿਲ੍ਹਾ ਪ੍ਰਧਾਨ ਬਿੱਟੂ ਜੀ, ਰੂਬੀ ਜੀ, ਹੈਪੀ ਖੇੜਾ ਜੀ, ਅੱਜ ਸਾਡਾ ਪੁਰਾਣਾ ਖੇੜਾ ਪਰਿਵਾਰ ਹੈ, ਨਿੱਕੇ ਨਿੱਕੇ ਹੁੰਦੇ ਆਉਂਦੇ ਨੇ। ਬਾਊ ਜੀ ਸਾਡੇ ਅੱਜ ਵੇਦਪਾਲ ਖੇੜਾ ਜੀ ਹਰੀ, ਜਿਨ੍ਹਾਂ ਓਮ ਪ੍ਰਕਾਸ਼ ਖੇੜਾ ਜੀ ਹਰੀ, ਜਿਨ੍ਹਾਂ ਦੇ ਕਰਕੇ ਸਾਨੂੰ ਪੋਲਿਟਿਕਸ ਦੇ ਵਿੱਚ ਅਸੀਂ ਛੋਟੇ ਛੋਟੇ ਹੁੰਦੇ ਉਹਨਾਂ ਨੂੰ ਬੜਾ ਵੇਖਿਆ, ਜਿਸ ਜੁਝਾਰੂ ਤਰੀਕੇ ਨਾਲ ਲੜਦੇ ਸੀ। ਤੇ ਅੱਜ ਅਸੀਂ ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਮਨ ਬਣਾਇਆ ਵੀ ਚਾਹ ਪਾਣੀ ਪੀ ਕੇ ਆਉਣੇ ਆ, ਨਾਲੇ ਖਾ ਪੀ ਕੇ ਆਉਣੇ ਆ ਕੁਛ ਨਾ ਕੁਛ।
ਜੀ, ਸੋ ਕਿਸ ਤਰ੍ਹਾਂ ਦੀ ਤਿਆਰੀ ਹੈ ਜੀ? ਅੱਗੋਂ ਐਮਸੀ ਇਲੈਕਸ਼ਨ ਵੀ ਆ ਰਹੇ ਹੈ ਤੇ ਤੁਹਾਡਾ ਬਿਆਨ ਬੜਾ ਵਾਇਰਲ ਹੋ ਰਿਹਾ ਸੀ ਕਿ ਇਸ ਵਾਰੀ ਕੁਝ ਨਵੇਂ ਚਿਹਰੇ ਪੰਜਾਬ ਦੀ ਸਿਆਸਤ ਵਿੱਚ ਨਜ਼ਰ ਆਉਣਗੇ।
100%। ਮੈਂ ਤਾਂ ਇਹ ਕਹਿਣਾ ਕਿ 70% ਜਿਹੜੇ ਆ ਉਹ ਨਵੇਂ ਚਿਹਰੇ ਹੋਣੇ ਚਾਹੀਦੇ, ਜਿਹੜੇ ਪਹਿਲੀ ਵਾਰੀ ਚੁਣਾਵ ਲੜਨ।
ਜੀ, ਓਵਰਆਲ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦਾ ਜੋ ਰਿਜ਼ਲਟ ਰਿਹਾ, ਖਾਸ ਕਰਕੇ ਜ਼ਿਲ੍ਹਾ ਮੁਕਤਸਰ ਵਿੱਚ ਵੀ ਜਾਂ ਪੰਜਾਬ ਵਿੱਚ ਵੀ, ਕਈ ਤਰ੍ਹਾਂ ਦੇ ਆਪੋਜੀਸ਼ਨ ਸਵਾਲ ਉਠਾ ਰਿਹਾ ਹੈ, ਅਕਾਲੀ ਦਲ ਵੀ ਸਵਾਲ ਉਠਾ ਰਿਹਾ ਹੈ, ਕਿਵੇਂ ਦੇਖਦੇ ਹੋ ਸਰ?
ਦੇਖੋ ਬ੍ਰਦਰ, ਗੱਲ ਇਹ ਆ, 100 ਵਰ੍ਹੇ ਤੋਂ ਪੁਰਾਣੀ ਪਾਰਟੀ ਹੈਗੀ ਆ ਅਕਾਲੀ ਦਲ, ਔਰ ਅਕਾਲੀ ਦਲ ਦਾ ਜੇ ਕਿਤੇ ਗੜ੍ਹ ਹੈਗਾ ਹੈ ਮਾੜਾ ਮੋਟਾ, ਤਾਂ ਉਹ ਲੰਬੀ, ਗਿੱਦੜਬਾਹਾ, ਮੁਕਤਸਰ, ਮਲੋਟ ਇਹ ਜ਼ਿਲ੍ਹੇ ਦੇ ਵਿੱਚ ਹੈਗਾ, ਜਾਂ ਬਠਿੰਡੇ ਤੋਂ ਪਾਰਲੀਮੈਂਟ ਲੜਦੇ ਆ। ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ 11 ਸੀਟਾਂ, 11 ਜ਼ਿਲ੍ਹਿਆਂ 'ਚ ਅਕਾਲੀ ਦਲ ਦਾ ਖਾਤਾ ਵੀ ਨਹੀਂ ਖੁੱਲਿਆ ਤੇ ਸਾਡੇ ਨਾਲੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 'ਚ ਬਹੁਤ ਪਿਛੜੇ ਨੇ। ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਸਟ੍ਰਾਈਕ ਰੇਟ ਬੜਾ ਸਾਡਾ, ਸਾਡੀਆਂ 1100 ਕੈਂਸਲ ਹੋ ਗਈਆਂ। 1100 ਕੈਂਸਲ ਨਹੀਂ ਹੋਈਆਂ, ਨੋਮੀਨੇਸ਼ਨ ਦਿਖਾਉਣ। ਐ ਤਾਂ ਬੀਐਸਪੀ ਦਾ ਸਟ੍ਰਾਈਕ ਰੇਟ ਬੜਾ ਹੈ ਕਿ ਉਹ ਸੱਤਾਂ ਤੇ ਲੜੀ ਤੇ ਤਿੰਨਾਂ ਤੇ ਜਿੱਤ ਗਈ। ਸੋ ਕਹਿਣ ਦਾ ਭਾਵ ਇਹ ਹੈ, 68 ਮਿਲੀਅਨ ਵਰ੍ਹੇ ਪਹਿਲਾਂ ਡਾਇਨਾਸੌਰ ਆਏ ਸੀ, ਹੁਣ ਇਹੀ ਪ੍ਰੋਬਲਮ ਹੈ ਮੇਰੇ ਵੱਡੇ ਭਰਾ 'ਚ, ਸੁਖਬੀਰ ਸਿੰਘ ਬਾਦਲ 'ਚ, ਕਿ ਉਹਨੂੰ ਲੱਗਦਾ ਕਿ ਡਾਇਨਾਸੌਰ ਦੁਬਾਰੇ ਆ ਜਾਣਗੇ। ਸੋ ਪੰਜਾਬ ਦੇ ਵਿੱਚ ਕਿਤੇ ਕੋਈ ਹਾਲਾਤ ਅਕਾਲੀ ਦਲ ਦੇ ਬਹੁਤ ਮਾੜੇ ਹੈ। ਚੰਗਾ ਹੈ, ਸਾਨੂੰ ਤਾਂ ਫਾਇਦਾ ਹੋਇਆ, ਮੈਨੂੰ ਗਿੱਦੜ ਵਿੱਚ ਅਕਾਲੀ ਦਲ ਮਾੜਾ ਮੋਟਾ ਚੋਣਾਂ ਲੜਿਆ। ਅਸੀਂ ਤਾਂ ਕਿਹਾ ਸੀ ਵੀ ਚੋਣਾਂ ਲੜੋ। ਪਿਛਲੀ ਵਾਰੀ ਅਸੀਂ ਕਿਹਾ ਸੀ ਕਿ ਚੋਣਾਂ ਤੁਸੀਂ ਆਪ ਲੜੋ, ਸੁਖਬੀਰ ਜੀ ਨਹੀਂ ਲੜੇ। ਸੋ ਕਹਿਣ ਦਾ ਭਾਵ ਅਕਾਲੀ ਦਲ ਆਪਣੀ ਇਸ ਜਿੱਤ ਨੂੰ ਇਹ ਸਮਝ ਕੇ ਬੈਠੇ ਕਿ ਮੈਂ 2027 ਚ ਵਾਪਸ ਆਇਆ ਤਾਂ ਚੰਗੀ ਗੱਲ ਹੈ। ਬੀਜੇਪੀ ਤੇ ਉਹਨਾਂ ਦੀਆਂ ਸੀਟਾਂ ਮਿਲਾ ਕੇ ਵੀ ਕਾਂਗਰਸ ਪਾਰਟੀ ਤੋਂ ਕਾਫੀ ਪਛੜੇ ਹੋਏ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਪਰ ਮੇਰੇ ਕੋਲ ਮੇਰੇ ਭਰਾ ਦਾ ਕੋਈ ਇਲਾਜ ਨਹੀਂ ਹੈ। ਮੇਰਾ ਭਰਾ ਤਾਂ ਇਹ ਵੀ ਮਹਿਸੂਸ ਕਰਦਾ ਕਿ ਅਮਰਿੰਦਰ ਸਿੰਘ ਮੇਰੀ ਤਾਰੀਫ ਕਰ ਰਿਹਾ। ਅਮਰਿੰਦਰ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨਿੰਦਾ ਕਰ ਰਿਹਾ ਹੈ। ਉਹਨਾਂ ਨੂੰ ਕਹਿ ਰਿਹਾ ਕਿ ਬਾਦਲ ਸਾਹਿਬ ਤਾਂ ਬੇਜ਼ੁਬਾਨੇ ਆਦਮੀ ਸੀ, ਲੇਕਿਨ ਸੁਖਬੀਰ ਜੀ ਨੂੰ ਕਹਿ ਰਿਹਾ ਕਿ ਇਹ ਜ਼ੁਬਾਨ ਵਾਲਾ ਵਿਅਕਤੀ ਹੈ। ਸੋ ਕਹਿਣ ਦਾ ਮਤਲਬ, ਬਾਪ ਮੇਰੇ ਬਾਪ ਦੀ ਕੋਈ ਨਿੰਦਾ ਕਰੂਗਾ ਤਾਂ ਮੈਂ ਕਹੂੰਗਾ ਮੇਰੀ ਪ੍ਰਸ਼ੰਸਾ ਕਰਨ ਦੀ ਲੋੜ ਨਹੀਂ ਹੈ। ਸੋ ਇਹ ਸਾਰੀਆਂ ਗੱਲਾਂ ਤੇ ਅਗਰ ਤੁਸੀਂ ਮੱਦੇਨਜ਼ਰ ਰੱਖਦੇ ਰਹੋਗੇ ਤਾਂ ਕਾਂਗਰਸ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਚੰਗਾ ਪਰਫਾਰਮ ਕੀਤਾ। ਮਲੋਟ, ਮੁਕਤਸਰ ਤੇ ਲੰਬੀ ਦੇ ਵਿੱਚ, ਕਿਉਂਕਿ ਲੰਬੀ ਤਾਂ ਹਮੇਸ਼ਾ ਉਹ ਲੜੇ ਹੈ, ਸਾਨੂੰ ਹੋਰ ਜ਼ੋਰ ਲਾਉਣ ਦੀ ਲੋੜ ਹੈਗੀ ਹੈ। ਇਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਵੀ ਸਾਨੂੰ ਆਪਣੇ ਆਪ ਦੇ ਅੰਦਰ ਝਾਤੀ ਮਾਰਨ ਦੀ ਲੋੜ ਨਹੀਂ, ਬਿਲਕੁਲ ਸਾਨੂੰ ਆਪਣੇ ਆਪ ਦੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਸਾਨੂੰ ਜਿਹੜੀਆਂ ਕਮਜ਼ੋਰੀਆਂ ਸਾਨੂੰ ਠੀਕ ਕਰਨ ਦੀ ਲੋੜ ਹੈ, ਅਸੀਂ ਉਹਨੂੰ ਠੀਕ ਕਰਾਂਗੇ। ਅੱਜ ਇਸੇ ਕਰਕੇ ਹੀ ਮੈਂ ਅੱਜ ਮਲੋਟ ਦੇ ਦਰਸ਼ਨ ਕੀਤੇ ਹੈ ਕਿ ਜਿੱਥੇ ਜਿੱਥੇ ਸਾਡੀ ਕਮਜ਼ੋਰੀ ਹੈ ਉਹਨੂੰ ਅਸੀਂ ਠੀਕ ਕਰੀਏ ਤੇ ਜਿਹੜਾ ਸਾਨੂੰ ਘਾਟਾ ਕੋਈ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ 'ਚ ਪਿਆ ਹੈ, ਉਹ ਮਿਊਨਿਸਪਲ ਕਮੇਟੀ 'ਚ ਮਲੋਟ ਸਾਰੇ ਦਾ ਸਾਰਾ ਪੂਰਾ
ਜੇ ਇਹਨਾਂ ਦਾ ਅਲਾਇੰਸ ਹੁੰਦਾ ਹੈ, ਮਤਲਬ ਆਮ ਆਦਮੀ ਪਾਰਟੀ ਦਾ ਤੇ ਬੀਜੇਪੀ ਦਾ, ਲੱਗਦਾ ਹੈ ਕਿ ਪੰਜਾਬ ਦੀ ਸਿਆਸਤ ਵਿੱਚ ਉਹਨਾਂ ਨੂੰ ਵੱਡਾ
ਤੁਹਾਨੂੰ ਲੱਗਦਾ ਹੈ ਹੁਣ ਅਲਾਇੰਸ ਨਹੀਂ? ਹੁਣ ਵੀ ਅਲਾਇੰਸ ਹੈ। ਲੋਕਾਂ ਨੂੰ ਦਿਖਾਉਣ ਨੂੰ ਅਲਾਇੰਸ ਨਹੀਂ, ਲੋਕ ਜਾਣਦੇ ਨੇ। ਦੇਖੋ, ਮੈਨੂੰ ਲੱਗਦਾ ਇਹਦਾ ਕੋਈ ਫਾਇਦਾ ਨਹੀਂ। ਡਾਇਰੈਕਟ ਨਰਿੰਦਰ ਮੋਦੀ ਜੀ ਨੂੰ ਵੋਟ ਪੈਂਦੀ ਸੀ ਪਾਰਲੀਮੈਂਟ ਦੇ ਵਿੱਚ, ਜਿਹੜੀ ਕਿ ਸੁਖਬੀਰ ਬਾਦਲ ਨੂੰ ਵੋਟ ਨਹੀਂ ਪੈਂਦੀ if it is alliance. ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਲੋਕ ਨੇ, ਉੱਥੇ ਡਾਇਰੈਕਟ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਵੋਟ ਨਹੀਂ ਪੈਂਦੀ, ਜਿਹੜੀ ਕਿ ਪੰਥਕ ਹੋਣ ਦੇ ਨਾਤੇ ਇਹਨਾਂ ਨੂੰ ਪੈ ਜਾਂਦੀ ਹੈ। ਅੱਜ ਤੋਂ ਪਹਿਲਾਂ ਵੀ ਅਲਾਇੰਸ ਹੁੰਦਾ ਸੀ, ਕੋਈ ਇਹ ਨਵੀਂ ਗੱਲ ਨਹੀਂ ਹੈ ਵੀ ਅਲਾਇੰਸ ਹੋ ਗਿਆ ਤਾਂ ਫਿਰ ਕੀ ਹੋ ਜੂਗੀ। ਜੇ ਮੁਕਤਸਰ ਦੇ ਵਿੱਚ ਅਲਾਇੰਸ ਹੋ ਗਿਆ, ਟੈਲ ਮੀ, ਜੇ ਮਲੋਟ ਦੇ ਵਿੱਚ ਅਲਾਇੰਸ ਹੁੰਦਾ ਤਾਂ ਫਿਰ ਕੀ ਤਬਦੀਲੀ ਆਏਗੀ ਨਵੀਂ? ਬਹੁਤ ਸਾਰੇ ਲੋਕ ਬੀਜੇਪੀ ਨਾਲ ਖਫਾ ਹੈ, ਬਹੁਤ ਸਾਰੇ ਲੋਕ ਅਕਾਲੀ ਦਲ ਨਾਲ ਖਫਾ ਹੈ।
ਜਦੋਂ ਪਿੰਡ ਦੇ ਦੋ ਧੜੇ ਇਕੱਠੇ ਹੋ ਜਾਂਦੇ ਆ ਤਾਂ ਤੁਹਾਡੇ ਆਪ ਦਾ ਕੇਡਰ ਵੀ ਬਹਿ ਜਾਂਦਾ।
ਜਿਵੇਂ ਕਾਂਗਰਸ ਦਾ ਇਤਿਹਾਸ ਰਿਹਾ, ਹਮੇਸ਼ਾ ਬਿਲਕੁਲ ਲਾਸਟ ਮੋਮੈਂਟ ਤੇ ਟਿਕਟਾਂ ਦਾ ਕਲੀਅਰ ਹੁੰਦੀ ਹੈ। ਇਸ ਵਾਰ ਕੁਝ ਹਾਲਾਤ ਚੇਂਜ ਹੋਣਗੇ, ਜਿੱਥੋਂ ਤੁਹਾਨੂੰ ਕੈਂਡੀਡੇਟ ਲੜਨਾ ਹੈ, ਕੋਈ ਵੀ ਹੈ, ਕੋਈ ਉਹਨੂੰ ਪਹਿਲਾਂ ਕੁਝ ਟਾਈਮ ਪਹਿਲਾਂ?
100%, 6 ਮਹੀਨੇ ਪਹਿਲਾਂ ਅਸੀਂ ਇਸ ਵਾਰੀ ਉਮੀਦਵਾਰਾਂ ਨੂੰ ਦੱਸ ਦਿਆਂਗੇ ਤੁਸੀਂ ਚੁਣਾਵ ਲੜ ਰਹੇ ਹੋ।
ਹੁਣ ਜੋ ਮਿਊਨਿਸਪਲ ਦੀ ਇਲੈਕਸ਼ਨ ਹੈਗੀ ਆ, ਤੁਸੀਂ ਪਹੁੰਚੇ ਹੋ, 27 ਵੀ ਨੇੜੇ ਆ, ਮਿਊਨਿਸਪਲ ਇਲੈਕਸ਼ਨ ਵੀ ਨੇੜੇ ਆ, ਔਰ ਪਰਿਵਾਰ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪਰਿਵਾਰ ਦੇ ਵਿੱਚ ਆਏ ਆ, ਸਮਝੌਤਾ ਕਰਾਂਗੇ। ਮਲੋਟ ਦੀ ਇਹ ਡਿਮਾਂਡ ਵੀ ਆ, 22 ਦੇ ਵਿੱਚ ਵੀ ਇਹੀ ਰੌਲਾ ਪਿਆ ਸੀ ਕਿ ਬਾਹਰ ਦਾ ਕੈਂਡੀਡੇਟ ਨਹੀਂ ਹੋਣਾ ਚਾਹੀਦਾ। ਤਾਂ ਕੀ ਸਮਝਦੇ ਹੋ, ਮਲੋਟ ਦੇ ਹਾਲਾਤਾਂ ਬਾਰੇ ਗੱਲ ਕਰਾਂਗੇ, ਮਲੋਟ ਦੇ ਹਾਲਾਤਾਂ ਬਾਰੇ।
ਦੇਖੋ, ਬਾਹਰਲਾ ਹੋਵੇ, ਅੰਦਰਲਾ ਹੋਵੇ, ਮੈਂ ਇਹਨਾਂ ਗੱਲਾਂ ਤੇ ਕੋਈ ਬਹੁਤਾ ਧਿਆਨ ਨਹੀਂ ਦਿੰਦਾ। ਇਹ ਤਾਂ ਮੈਨੂੰ ਲੋਕ ਕਈ ਵਾਰੀ ਕਹਿੰਦੇ ਗਿੱਦੜਬਾਹਾ ਤੋਂ, ਮੈਂ ਵੀ ਮੈਨੂੰ ਵੀ ਕੋਈ ਪਹਿਲਾਂ ਮੈਨੂੰ ਇਹ ਦੱਸ ਦਿਓ, ਗਿੱਦੜਬਾਹਾ ਮੈਂ ਬਾਹਰਲਾ ਨਹੀਂ, ਤਿੰਨ ਵਾਰੀ ਲਗਾਤਾਰ ਜਿੱਤਿਆ, ਮੈਂ ਤਾਂ ਮੁਕਤਸਰ ਦਾ ਹਾਂ।
ਬੜੇ ਮਸਲਾ ਇੱਥੇ ਇਹੀ ਆ।
ਪਰ ਜਿੱਥੇ ਬੰਦਾ ਜੰਮ ਜਾਂਦਾ ਹੈ, ਗਿੱਦੜਬਾਹਾ ਮੇਰੀ ਕਰਮ ਭੂਮੀ ਹੈ। ਹੁਣ ਗਿੱਦੜਬਾਹਾ ਹੋਣਾ ਹੈ, ਸਾਹ ਗਿੱਦੜਬਾਹਾ ਚ ਲੈਣਾ। ਕਈ ਵਾਰੀ ਹੁੰਦਾ ਘਰ ਦਾ ਡਾਕਟਰ, ਤੁਸੀਂ ਹੁਣ ਇਲਾਜ ਕਰਾਉਣ ਕਈ ਵਾਰੀ ਮਲੋਟੋਂ ਨਹੀਂ ਇਲਾਜ ਕਰਾਉਂਦੇ, ਡੀਐਮਸੀ ਚੋਂ ਕਰਾਉਣੇ ਹੋ। ਤੁਸੀਂ ਕਹੋ ਨਹੀਂ, ਐਸਾ ਘਰ ਵਾਲੇ ਡਾਕਟਰ ਤੋਂ ਕਰਾਉਣਾ ਹੈ। ਕਈ ਵਾਰੀ ਡਾਕਟਰ ਅਣਜਾਣ ਹੋਵੇ, ਉਸ ਗੱਲ ਦਾ ਕੁਆਲੀਫਾਈਡ ਨਾ ਹੋਵੇ, ਉਹ ਐਸਾ ਟੀਕਾ ਲਾ ਦੇ ਬੰਦਾ ਹੀ ਮਾਰ ਦੇ। ਸੋ ਮੈਨੂੰ ਲੱਗਦਾ ਬੰਦਾ ਚੰਗਾ ਹੋਣਾ ਚਾਹੀਦਾ, ਭਾਵੇਂ ਅੰਦਰਲਾ ਹੋਵੇ ਭਾਵੇਂ ਬਾਹਰਲਾ ਹੋਵੇ।
ਸੋ ਅੱਜ ਮੰਨੀਏ ਵੀ ਜਿਹੜਾ ਮਤਭੇਦ ਸੀ ਕਾਂਗਰਸ ਦੇ ਵਿੱਚ ਮਲੋਟ ਜੋ ਅੱਜ ਖਤਮ ਹੋ ਗਿਆ?
ਮਤਭੇਦ ਮੀਡੀਆ ਪਾ ਦਿੰਦੀ ਹੈ ਯਾਰ, ਮਤਭੇਦ ਤਾਂ ਹੁੰਦਾ ਹੀ ਨਹੀਂ। ਮਾੜੀ ਜੀ ਸਾਡਾ, ਇੱਕ ਮਿੰਟ, ਘਰੇ ਭੈਣ ਭਰਾ ਨਹੀਂ ਲੜਦੇ, ਘਰ ਵਾਲੀ ਘਰ ਵਾਲਾ ਲੜ ਪੈਂਦੇ ਆ, ਤੁਸੀਂ ਹੈਰੇ ਤੇ ਚਲਾ ਦਿੰਦੇ ਆ, ਫਿਰ ਉਹ ਬੰਦਾ ਬੇਇੱਜ਼ਤੀ ਮਹਿਸੂਸ ਕਰਨ ਲੱਗ ਪੈਂਦਾ ਵੀ ਟੀਵੀ ਤੇ ਚੱਲ ਗਿਆ, ਟੀਵੀ ਤੇ ਚੱਲ ਗਿਆ। ਤੁਸੀਂ ਮਾੜੀ ਜੀ ਗੱਲ ਇਹਦੇ ਤੇ ਚਲਾ ਦਿੰਦੇ ਆ, ਮੁੜ ਕੇ ਉਹ ਮਤਭੇਦ ਮਿਟਦੇ ਹੀ ਨਹੀਂ। ਮੇਰੇ ਕਹਿਣ ਦਾ ਮਤਲਬ ਉਹ ਮਸਲਾ ਮੇਰੇ ਮਾਲਕੋ, ਤੁਹਾਡੇ ਬਿਨਾ ਸਾਡਾ ਗੁਜ਼ਾਰਾ ਨਹੀਂ।
ਬਣ ਜਾਂਦੇ ਆ ਬਾਅਦ ਦੇ ਵਿੱਚ ਫਿਰ।
ਮੀਡੀਆ ਇੱਕ ਬਹੁਤ ਵੱਡਾ ਥੰਮ ਹੈ, ਪਰ ਮੀਡੀਆ ਤੇ ਆ ਗਿਆ, ਅਗਲਾ ਕਹਿੰਦਾ ਯਾਰ ਐ ਬਿੱਟੂ ਦੇ ਕੂਹਣੀ ਮਾਰਤੀ ਪ੍ਰਧਾਨ ਜੀ। ਬਸ ਉਹ ਊਂ ਤਾਂ ਭਾਵੇਂ ਮੈਂ ਕੁਝ ਧੱਕਾ ਵੀ ਮਾਰ ਦਿਆਂ, ਪਰ ਉਹ ਕੂਹਣੀ ਵੱਜੀ ਜਿਹੜੀ ਹੈ ਮੀਡੀਆ ਤੇ, ਉਹਨਾਂ ਨੇ ਕਹਿਣਾ ਯਾਰ ਉਹਨੂੰ ਵੱਡੀ ਗੱਲ ਬਣ ਜਾਣੀ ਕਿ ਨਾ ਬਈ ਹੁਣ ਤਾਂ ਸਾਡੀ ਬੇਇੱਜ਼ਤੀ ਹੋ ਗਈ ਸਮਾਜ ਦੇ ਵਿੱਚ।
ਮਲੋਟ ਦੀ ਆਪਾਂ ਗੱਲ
ਮਲੋਟ ਦੇ ਸਾਰਾ ਭਾਈਚਾਰਾ ਸਾਡਾ ਇਕੱਠਾ ਹੈ, ਸਾਰੇ ਜਾਣੇ ਅਸੀਂ ਇੱਕ ਮੁੱਠ ਹਾਂ, ਸਾਰੇ ਜਾਣੇ ਅਸੀਂ ਸ਼ਹਿਰ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਮਲੋਟ ਦੀਆਂ 2027 ਦੀਆਂ ਚੋਣਾਂ ਦੇ ਵਿੱਚ ਐ ਇੱਕ ਮੁੱਠ ਹੋ ਕੇ ਚੋਣ ਲੜਾਂਗੇ।
Thank you.
ਫੁੱਲ ਫਲੈਜ ਆ ਦੇਖ ਲੈ ਕਿੰਨੀ ਸੇਵਾ ਹੋ ਰਹੀ ਹੈ।
ਜ਼ਿਲ੍ਹੇ ਦੀ ਗੱਲ ਕਰਦੇ ਹਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ, ਜਿਵੇਂ ਜ਼ਿਲ੍ਹੇ ਦੇ ਵਿੱਚ ਸਾਰੀ ਥਾਵਾਂ ਤੋਂ ਹੀ ਕਾਂਗਰਸ ਪਾਰਟੀ ਜਿਹੜੇ ਐਮਸੀ ਇਲੈਕਸ਼ਨ ਦੇ ਵਿੱਚ ਆਪਣੇ ਜਿਹੜੇ ਕੈਂਡੀਡੇਟ ਵਾਰਡ ਵਾਈਜ਼ ਸਭ ਕਿਤੇ ਜਿਹੜੀ ਹੈ ਉਹ ਦੇਵੇਗੀ।
ਬਲਾਕ ਸੰਮਤੀ ਵੀ ਲੜੇ, ਜ਼ਿਲ੍ਹਾ ਪ੍ਰੀਸ਼ਦ ਵੀ ਲੜੇ, ਹਾਰ ਜਿੱਤ ਤਾਂ ਹੁੰਦੀ ਹੀ ਹੈ। 100% ਦੇਵਾਂਗੇ, 100%।
ਚਲੋ।